ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਏਡਡ ਸਕੂਲਾਂ ਦੇ ਅਨਏਡਡ ਅਧਿਆਪਕਾਂ ਨੇ ਆਪਣੀਆਂ ਮੰਗਾਂ ਦੇ ਹੱਕ ਵਿੱਚ ਸੰਗਰੂਰ ਵਿਖੇ ਮੁੱਖ ਮੰਤਰੀ ਦੀ ਕੋਠੀ ਨੇੜੇ ਰੋਸ ਰੈਲੀ ਕੀਤੀ। ਸੂਬਾ ਪ੍ਰਧਾਨ ਨਿਰਭੈ ਸਿੰਘ ਅਤੇ ਹੋਰਨਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਜਲੰਧਰ ਜ਼ਿਮਨੀ ਚੋਣਾਂ ਮੌਕੇ ਪ੍ਰਸ਼ਾਸਨ ਨੇ ਮੁੱਖ ਮੰਤਰੀ ਨਾਲ ਮੀਟਿੰਗ ਕਰਵਾਉਣ ਦਾ ਭਰੋਸਾ ਦਿੱਤਾ ਸੀ, ਪਰ ਬਾਅਦ ਵਿੱਚ ਇਹ ਭਰੋਸਾ ਅਮਲ ਵਿੱਚ ਨਹੀਂ ਆਇਆ, ਜਿਸ ਦੇ ਰੋਸ ਵਜੋਂ ਉਹਨਾਂ ਵੱਲੋਂ ਰੈਲੀ ਕੀਤੀ ਗਈ ਹੈ। ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਸੰਘਰਸ਼ ਨੂੰ ਹੋਰ ਤਿੱਖਾ ਕਰਨ ਲਈ ਮਜਬੂਰ ਹੋਣਾ ਪਵੇਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਜੀ, ਮੈਂ ਅਨਏਡਡ ਅਧਿਆਪਕ ਯੂਨੀਅਨ ਦਾ ਉਪ ਪ੍ਰਧਾਨ ਸਟੇਟ ਦਾ ਸੁਖਚੈਨ ਸਿੰਘ ਆ ਜੀ।
ਸੁਖਚੈਨ ਸਿੰਘ ਜੀ, ਇਹ ਗੱਲ ਕੀਤੀ ਜਾਵੇ, ਤੁਹਾਨੂੰ ਪਹਿਲਾਂ ਵੀ ਕਾਫੀ ਡੇਟਾਂ ਮਿਲੀਆਂ ਨੇ, ਪ੍ਰਸ਼ਾਸਨ ਨਾਲ ਮੀਟਿੰਗਾਂ ਵੀ ਹੋਈਆਂ ਨੇ, ਅੱਜ ਫੇਰ ਤੁਸੀਂ ਸੀਐਮ ਦੀ ਕੋਠੀ ਦਾ ਘਿਰਾਓ ਕਰਨ ਲਈ ਪਹੁੰਚੇ ਹੋ, ਕੀ ਕਾਰਨ ਹੈ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡੀ ਮੁੱਖ ਮੰਤਰੀ ਸਾਹਿਬ ਨਾਲ ਪਹਿਲਾਂ ਦੋ ਵਾਰੀ ਚੰਡੀਗੜ੍ਹ ਮੀਟਿੰਗ ਹੋ ਚੁੱਕੀ ਆ ਤੇ ਦੋਨਾਂ ਵਾਰੀ ਉਹਨਾਂ ਦਾ ਅਸੀਂ ਰਵੱਈਆ ਦੇਖਿਆ ਵਾ ਕਿ ਬਹੁਤ ਹੀ ਗੈਰ ਜ਼ਿੰਮੇਵਾਰਾਨਾ ਰਵੱਈਆ ਸੀਗਾ ਉਹਨਾਂ ਦਾ ਸਾਡੇ ਪ੍ਰਤੀ, ਯਾਨੀ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਉਹਨਾਂ ਸਾਨੂੰ ਪੂਰੀ ਤਰ੍ਹਾਂ ਇਗਨੋਰ ਕੀਤਾ। ਠੀਕ ਆ ਜੀ, ਉਹਨਾਂ ਸਾਨੂੰ ਪੂਰੀ ਤਰ੍ਹਾਂ ਦੇ ਨਾਲ ਇਗਨੋਰ ਕੀਤਾ, ਸਾਡੀ ਗੱਲ ਨੂੰ ਪੂਰੀ ਤਰ੍ਹਾਂ ਨਾਲ ਧਿਆਨਪੂਰਵਕ ਸੁਣਿਆ ਵੀ ਨਹੀਂ। ਉਸ ਤੋਂ ਬਾਅਦ ਫਿਰ ਸਾਨੂੰ ਬਾਰ-ਬਾਰ ਇੱਥੇ ਰੈਲੀਆਂ 'ਚ ਆਉਣਾ ਪਿਆ ਤੇ ਸਾਨੂੰ ਫਿਰ ਆਣ ਕੇ ਇੱਥੇ ਧੁੱਪਾਂ 'ਚ ਆਣ ਕੇ ਬੈਠ ਕੇ, ਸੜਕਾਂ 'ਤੇ ਬੈਠ ਕੇ ਮੰਗ ਕਰਨੀ ਪਈ ਕਿ ਅਸੀਂ ਇਹੋ ਜਿਹੇ ਸਿੱਖਿਆ ਮੰਤਰੀ ਦੇ ਨਾਲ ਮੀਟਿੰਗ ਹੀ ਨਹੀਂ ਕਰਨਾ ਚਾਹੁੰਦੇ ਜੋ ਸਾਡੇ ਅਧਿਆਪਕ ਵਰਗ ਦੀ ਗੱਲ ਹੀ ਨਹੀਂ ਸੁਣਨ ਨੂੰ ਤਿਆਰ। ਉਸ ਤੋਂ ਬਾਅਦ ਫਿਰ ਸਾਨੂੰ ਪ੍ਰਸ਼ਾਸਨ ਵੱਲੋਂ ਦੋ ਜਾਂ ਤਿੰਨ ਵਾਰ ਸਬ ਕਮੇਟੀ ਦੇ ਨਾਲ ਮੀਟਿੰਗ ਕਰਵਾਈ ਗਈ, ਲੇਕਿਨ ਸਬ ਕਮੇਟੀ ਨਾਲ ਮੀਟਿੰਗ ਕਰਨ ਦੇ ਬਾਵਜੂਦ ਵੀ ਫਿਰ ਸਾਡੀਆਂ ਮੰਗਾਂ ਉੱਥੇ ਦੀ ਉੱਥੇ ਖੜੀਆਂ ਰਹੀਆਂ। ਸਾਨੂੰ ਹਰ ਵਾਰੀ ਝੂਠਾ ਭਰੋਸਾ ਦੇ ਦਿੱਤਾ ਜਾਂਦਾ ਰਿਹਾ ਕਿ ਹਾਂ ਜੀ, ਅਸੀਂ ਤੁਹਾਡੀਆਂ ਮੰਗਾਂ ਛੇਤੀ ਵਿਚਾਰਾਂਗੇ ਤੇ ਅਗਲੀ ਮੀਟਿੰਗ ਵਿੱਚ ਤੁਹਾਡੇ ਪੱਕਾ ਸਾਨੂੰ ਭਰੋਸਾ ਦਿੱਤਾ ਗਿਆ ਕਿ ਇਹ ਤੁਹਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ।
ਕੀ ਕੀ ਮੰਗਾਂ ਨੇ ਤੁਹਾਡੀਆਂ?
ਸਾਡੀਆਂ ਮੁੱਖ ਮੰਗਾਂ ਨੇ ਜੀ ਕਿ ਸਾਡੇ ਇਸ ਵੇਲੇ ਪੰਜਾਬ ਦੇ ਵਿੱਚ ਚਾਰ ਸੌ ਚੁਰਾਸੀ ਏਡਡ ਸਕੂਲ ਚੱਲ ਰਹੇ ਨੇ, ਜਿਨ੍ਹਾਂ ਦੇ ਵਿੱਚ ਢਾਈ ਲੱਖ ਦੇ ਕਰੀਬ ਬੱਚੇ ਜਿਹੜੇ ਨੇ, ਗਰੀਬ ਘਰਾਂ ਦੇ ਪਰਿਵਾਰਾਂ ਦੇ ਬੱਚੇ ਜਿਹੜੇ ਨੇ ਉਹ ਪੜ੍ਹ ਰਹੇ ਨੇ, ਤੇ ਸਾਡੇ ਇਹਨਾਂ ਸਕੂਲਾਂ ਦੇ ਵਿੱਚ ਦੋ ਜਾਂ ਤਿੰਨ ਟੀਚਰ ਹੀ ਉਹ ਨੇ ਜਿਹੜੇ ਏਡਡ ਪੋਸਟਾਂ ਤੇ ਇਸ ਵੇਲੇ ਨੇ, ਤੇ ਬਾਕੀ ਸਾਰੇ ਸਕੂਲ ਜਿਹੜੇ ਨੇ ਸਾਡੇ ਸਾਡੇ ਅਨਏਡਡ ਅਧਿਆਪਕਾਂ ਨਾਲ ਹੀ ਚੱਲ ਰਹੇ ਨੇ। ਤੇ ਸਾਡੀਆਂ ਮੁੱਖ ਮੰਗਾਂ ਇਹ ਹੈ ਜੀ ਕਿ ਸਾਨੂੰ ਬਹੁਤ ਹੀ ਮਾਮੂਲੀ ਤਨਖਾਹਾਂ ਤੇ, ਜਿਹੜਾ ਪ੍ਰਸ਼ਾਸਨ ਵੀ ਸੁਣ ਕੇ ਹੈਰਾਨ ਰਹਿ ਜਾਏਗਾ ਕਿ ਇਹ ਸਰਕਾਰ ਵੱਲੋਂ ਇੰਨੇ ਭਰੋਸੇ ਦੇਣ ਦੇ ਬਾਵਜੂਦ ਵੀ ਤਿੰਨ ਚਾਰ ਹਜ਼ਾਰ ਤੋਂ ਲੈ ਕੇ ਤੇ ਛੇ ਹਜ਼ਾਰ ਰੁਪਏ ਤੱਕ ਜ਼ਿਆਦਾ ਤੋਂ ਜ਼ਿਆਦਾ ਤਨਖਾਹ ਦਿੱਤੀ ਜਾ ਰਹੀ ਹੈ। ਇਹ ਸਾਰੇ ਜਾਣਦੇ ਆ ਜੀ ਕਿ ਅੱਜ ਕੱਲ੍ਹ ਇੱਕ ਮਜ਼ਦੂਰ ਜਿਹੜਾ ਦਿਹਾੜੀਦਾਰ ਆ, ਉਹ ਵੀ ਪੰਜ ਸੌ ਤੋਂ ਸੱਤ ਸੌ ਰੁਪਇਆ ਜਿਹੜਾ ਆ ਉਹ ਆਪਣੀ ਦਿਹਾੜੀ ਲੈ ਰਿਹਾ। ਸਾਨੂੰ ਪੜ੍ਹੇ ਲਿਖੇ ਵਰਗ ਹੋਣ ਦੇ ਬਾਵਜੂਦ ਵੀ ਸਾਨੂੰ ਸੜਕਾਂ ਤੇ ਰੋਲਿਆ ਜਾ ਰਿਹਾ, ਸਾਨੂੰ ਡਾਂਗਾਂ ਨਾਲ ਸਾਡਾ ਸਵਾਗਤ ਕੀਤਾ ਜਾਂਦਾ, ਪੂਰੀ ਦੀ ਪੂਰੀ ਪੁਲਿਸ ਫੋਰਸ ਲਾ ਦਿੱਤੀ ਜਾਂਦੀ ਕਿ ਇਹਨਾਂ ਨੂੰ ਵਧਣ ਹੀ ਨਾ ਦਿੱਤਾ ਜਾਵੇ। ਤੇ ਜੇ ਅਸੀਂ ਮੁੱਖ ਮੰਗ ਕਰਦੇ ਹਾਂ ਕਿ ਸਾਡੀ ਮੁੱਖ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਕਰਵਾਈ ਜਾਵੇ, ਤੇ ਸਾਨੂੰ ਸਿੱਧਾ ਹੀ ਦੋ ਲਫ਼ਜ਼ਾਂ 'ਚ ਗੱਲ ਮੁਕਾ ਦਿੰਦੇ ਜੀ, ਪ੍ਰੋਟੋਕਾਲ ਦੇ ਅਧੀਨ ਤੁਹਾਡੀ ਮੁੱਖ ਮੰਤਰੀ ਸਾਹਿਬ ਦੇ ਨਾਲ ਗੱਲ ਹੀ ਨਹੀਂ ਹੋ ਸਕਦੀ।
ਅਸੀਂ ਇਹਨਾਂ ਨੂੰ ਇਹ ਕਹਿਣਾ ਚਾਹਾਂਗੇ ਜੀ ਕਿ ਮੁੱਖ ਮੰਤਰੀ ਸਾਹਿਬ ਨੂੰ ਤੇ ਅਸੀਂ ਇਹਨਾਂ ਆਮ ਲੋਕਾਂ ਨੇ ਚੁਣ ਕੇ ਭੇਜਿਆ ਆ, ਤੇ ਜੇ ਅਸੀਂ ਉਹਨਾਂ ਨੂੰ ਲੋਕਾਂ ਨੂੰ ਚੁਣ ਕੇ ਭੇਜਿਆ ਜਿਹੜੇ ਕਹਿੰਦੇ ਸੀ ਕਿ ਅਸੀਂ ਆਮ ਲੋਕਾਂ ਚੋਂ ਆਏ ਆ ਤੇ ਆਮ ਆਦਮੀ ਪਾਰਟੀ ਦੇ ਹੀ ਮੁੱਖ ਮੰਤਰੀ ਆ, ਮੈਂ ਤੁਹਾਡੇ 'ਚ ਬਹਿ ਕੇ ਤੁਹਾਡੀਆਂ ਗੱਲਾਂ ਸੁਣਾਂਗਾ, ਮੰਗਾਂ ਪੂਰੀਆਂ ਕਰਾਂਗਾ, ਉਹ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਅੱਜ ਸਾਡੇ ਨਾਲ ਮਿਲਣ ਲਈ ਵੀ ਤਿਆਰ ਨਹੀਂ। ਅਸੀਂ ਉਹਨਾਂ ਦੀ ਕਦੀ ਸ਼ਕਲ ਵੀ ਨਹੀਂ ਵੇਖੀ। ਅੱਜ ਫੇਰ ਅਸੀਂ ਉਹਨਾਂ ਦੀ ਰਿਹਾਇਸ਼ ਤੇ ਫੇਰ ਇੱਕ ਵਾਰੀ ਮੁਜ਼ਾਹਰਾ ਕਰਨ ਆਏ ਹਾਂ ਕਿ ਸਾਡੀ ਉਸ ਮੁੱਖ ਮੰਤਰੀ ਸਾਹਿਬ ਨਾਲ ਇੱਕ ਮੀਟਿੰਗ ਕਰਵਾਈ ਜਾਵੇ। ਜੇ ਕੁਛ ਵੀ ਨਹੀਂ ਕਰ ਸਕਦੇ ਤਾਂ ਸਾਨੂੰ ਗੁਜ਼ਾਰੇ ਜੋਗੇ ਇਹਨਾਂ ਤੇ ਦਿੱਤਾ ਜਾਏ ਕਿ ਅਸੀਂ ਪਰਿਵਾਰਾਂ ਦਾ ਗੁਜ਼ਾਰਾ ਚਲਾ ਸਕੀਏ, ਆਪਣੇ ਬੱਚਿਆਂ ਨੂੰ ਹੀ ਪਾਲ ਸਕੀਏ। ਸਾਡੀਆਂ ਇਹਨਾਂ ਮੰਗਾਂ ਵੱਲ ਮੁੱਖ ਮੰਤਰੀ ਸਾਹਿਬ ਧਿਆਨ ਦੇਣ ਜੀ।
ਪ੍ਰਭਜੋਤ ਕੌਰ, ਤਰਨ ਤਾਰਨ ਤੋਂ।
ਪ੍ਰਭਜੋਤ, ਜੇ ਗੱਲ ਕੀਤੀ ਜਾਵੇ, ਪਹਿਲਾਂ ਵੀ ਬੜੇ ਪ੍ਰੋਟੈਸਟ ਕੀਤੇ ਨੇ, ਲਾਠੀਆਂ ਦਾ ਸਾਹਮਣਾ ਵੀ ਕਰਨਾ ਪਿਆ, ਅੱਜ ਫਿਰ ਸੀਐਮ ਦੀ ਕੋਠੀ ਦੇ ਸਾਹਮਣੇ ਆਏ ਹੋ, ਕੀ ਲੱਗਦਾ ਤੁਹਾਨੂੰ ਤੁਹਾਡੀਆਂ ਮੰਗਾਂ ਨੂੰ ਜਿਹੜੇ ਤੁਸੀਂ ਪ੍ਰੋਟੈਸਟ ਕਰ ਰਹੇ ਹੋ ਉਹਨੂੰ ਬੂਰ ਪਵੇਗਾ?
ਵੇਖੋ ਜੀ, ਅਸੀਂ ਤਾਂ ਹਰ ਵਾਰੀ ਨਵੀਂ ਆਸ ਦੇ ਨਾਲ ਤੇ ਨਵੇਂ ਸੰਘਰਸ਼ ਦੇ ਨਾਲ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਇੱਥੇ ਪਹੁੰਚਦੇ ਹਾਂ, ਪਰ ਹਰ ਵਾਰੀ ਸਾਨੂੰ ਸਰਕਾਰੀ ਬੰਦਿਆਂ ਦੇ ਵੱਲੋਂ ਲਾਰਾ ਲਾ ਕੇ ਵਾਪਸ ਕਰ ਦਿੱਤਾ ਜਾਂਦਾ। ਅਜੇ ਤੱਕ ਸਾਨੂੰ ਸਾਡੀਆਂ ਮੰਗਾਂ ਜਿਹੜੀਆਂ ਵਾ ਉਹ ਪੂਰੀਆਂ ਨਹੀਂ ਕੀਤੀਆਂ ਗਈਆਂ। ਸਿਰਫ ਅਸੀਂ ਇੱਕ ਮੀਟਿੰਗ ਮੰਗ ਰਹੇ ਭਗਵੰਤ ਮਾਨ ਸਾਹਿਬ ਤੁਹਾਡੇ ਕੋਲੋਂ, ਕੁਝ ਖਾਸ ਨਹੀਂ ਮੰਗਿਆ ਅਸੀਂ ਤੁਹਾਡੇ ਕੋਲੋਂ, ਸਿਰਫ ਇੱਕ ਮੀਟਿੰਗ।
ਹੂੰ
ਕੀ ਤੁਸੀਂ ਸਾਨੂੰ ਇੱਕ ਮੀਟਿੰਗ ਵੀ ਨਹੀਂ ਦੇ ਸਕਦੇ? ਕਾਹਦੀ ਆਪ ਦੀ ਸਰਕਾਰ ਹੈ ਜੇ ਤੁਸੀਂ ਆਮ ਲੋਕਾਂ ਦੀਆਂ ਗੱਲਾਂ ਹੀ ਨਹੀਂ ਸੁਣਨੀਆਂ?
ਜੇ ਸੀਐਮ ਮਾਨ ਤਾਂ ਕਿਹਾ ਜਾਂਦਾ ਪੰਜਾਬ ਦੀਆਂ ਧੀਆਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਸੜਕ ਤੇ ਨਹੀਂ ਰੁਲਣ ਦਿੱਤਾ ਜਾਊਗਾ।
ਜੀ, ਉਹਨਾਂ ਨੇ ਕਿਹਾ ਸੀਗਾ ਕਿ ਮੈਂ ਔਰਤਾਂ ਦਾ ਬਹੁਤ ਸਤਿਕਾਰ ਕਰਦਾ, ਮੇਰੀਆਂ ਧੀਆਂ ਨੇ, ਭੈਣਾਂ ਨੇ, ਸਭ ਸਾਂਝੀਆਂ ਨੇ। ਪਰ ਅੱਜ ਵੇਖੋ ਅਸੀਂ ਇੰਨੀ ਧੁੱਪ ਦੇ ਵਿੱਚ ਜਲੰਧਰ ਵੀ ਰੈਲੀ ਕੀਤੀ ਗਈ ਸੀਗੀ, ਉਹਦੇ ਵਿੱਚ ਵੀ ਸਾਨੂੰ ਇਹੀ ਲਾਰਾ ਲਾਇਆ ਗਿਆ ਕਿ ਇਲੈਕਸ਼ਨਸ ਤੋਂ ਬਾਅਦ ਤੁਹਾਡੀ ਸੁਣਵਾਈ ਹੋਏਗੀ, ਪਰ ਅੱਜ ਵੀ ਵੇਖੋ ਫੇਰ ਅਸੀਂ ਇੱਥੇ ਖੜੇ ਹਾਂ, ਕੋਈ ਸੁਣਵਾਈ ਨਹੀਂ।
ਸਤਿਕਾਰ ਕਿਸ ਚੀਜ਼ ਦਾ ਦੇ ਰਹੇ ਨੇ?
ਮੀਨਸ
ਸਤਿਕਾਰ ਦੇ ਰਹੇ ਨੇ, ਕਿਸ ਚੀਜ਼ ਦਾ ਦੇ ਰਹੇ ਨੇ ਸਤਿਕਾਰ?
ਹਾਂਜੀ,
ਸੜਕਾਂ ਤੇ ਰੋਲਣ ਦਾ ਸਤਿਕਾਰ ਦਿੱਤਾ ਜਾ ਰਿਹਾ ਜੀ।
ਸੜਕ, ਹਾਂਜੀ, ਸਾਨੂੰ ਤੇ ਸਤਿਕਾਰ ਸਤਿਕਾਰ ਕਿਸ ਚੀਜ਼ ਦਾ ਜੀ? ਅੱਜ ਤੁਹਾਡੇ ਸਾਹਮਣੇ ਸੜਕਾਂ ਤੇ ਧੀਆਂ ਭੈਣਾਂ ਖੜੀਆਂ ਨੇ ਤੁਹਾਡੇ ਸਾਹਮਣੇ, ਔਰ ਅਸੀਂ ਘਰਾਂ ਤੋਂ ਅੱਜ ਛੁੱਟੀ ਵਾਲੇ ਦਿਨ ਇਸ ਰੈਲੀ ਦਾ ਹਿੱਸਾ ਬਣਨ ਆਈਆਂ ਹੋਈਆਂ। ਕਿਉਂ? ਕਿਉਂਕਿ ਸਾਡੀਆਂ ਨਾ ਮਾਤਰ ਤਨਖਾਹਾਂ ਤੇ ਅਨਏਡਡ ਸਕੂਲਾਂ ਦੀਆਂ ਪੋਸਟਾਂ, ਨਾ ਸਾਨੂੰ ਮੈਨੇਜਮੈਂਟ ਕਮੇਟੀਆਂ ਪੱਕਿਆਂ ਕਰਨ, ਨਾ ਸਾਨੂੰ ਸਰਕਾਰ ਪੱਕਿਆਂ ਕਰੇ, ਅਸੀਂ ਕਿੱਥੇ ਜਾਈਏ ਜੀ?
ਜੇਕਰ ਸੀਐਮ ਨਾਲ ਮੀਟਿੰਗ ਨਹੀਂ ਮਿਲਦੀ ਤਾਂ ਕੀ ਪ੍ਰੋਟੈਸਟ ਰਹੂਗਾ ਤੁਹਾਡਾ?
ਜੀ, ਅਸੀਂ ਲਗਾਤਾਰ ਇੱਥੇ ਧਰਨਾ ਲਾ ਕੇ ਬੈਠਾਂਗੇ। ਹੁਣ ਅਸੀਂ ਚੁੱਪ ਨਹੀਂ ਬੈਠਾਂਗੇ, ਕਿਉਂਕਿ ਜਿੱਥੇ ਭਗਵੰਤ ਮਾਨ ਸਰਕਾਰ ਨੇ ਵੱਖ-ਵੱਖ ਟੀਚਰਾਂ ਨੂੰ ਪੱਕਿਆਂ ਕੀਤਾ, ਅਧਿਆਪਕਾਂ ਨੂੰ ਪੱਕਿਆਂ ਕੀਤਾ, ਉਹ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਿਉਂ ਕਰ ਰਹੇ ਨੇ? ਸਾਨੂੰ ਇਸ ਗੱਲ ਦਾ ਜਵਾਬ ਚਾਹੀਦਾ।